ਆਹ ਬਹਿ ਗਿਆ ਬੇੜਾ ਫੇਰ। ਵਿਪ ਲੱਗਦਾ ਨਹੀਂ ਤੇ ਗੱਡੀ ਪਹਿਲੇ ਬ੍ਰੇਕ ਡਾਊਨ ਹੋ ਗਈ। ਤਾਰਾਂ ਤੂਰਾਂ ਸਭ ਖਿੱਲਰ ਗਈਆਂ। ਸ਼ਾਫਟ ਦੇ ਨਾਲ ਵਲੀਆਂ ਗਈਆਂ ਵਾ ਬੂਸਟਰਾਂ ਦੀਆਂ ਤਾਰਾਂ, ਉਹ ਦੂਜੇ ਪੈਪ ਤੇ ਸਾਰੀ ਵਾਇਰਿੰਗ। ਬੂਸਟਰ ਸੁੱਟ ਗਈ ਗੱਡੀ, ਚੱਲਦੀ ਗੱਡੀ ਦੇ ਹੋ ਗਿਆ ਕੰਮ। ਆਹ ਇਹਨਾਂ ਦੇ ਖਿੱਲਰੇ ਆ ਤਾਰਾਂ ਤੂਰਾਂ। ਆਹ ਸਭ ਵਲਿਆ ਗਿਆ ਸਭ ਕੁਝ ਇਹਦੇ। ਹੁਣ ਪਤਾ ਨਹੀਂ ਮਕੈਨਿਕ ਆਉਣਾ। ਸਭ ਤਾਰਾਂ ਤੂਰਾਂ ਵਲੀਆਂ ਗਈਆਂ ਨਾਲ। ਬੂਸਟਰ ਸੁੱਟ ਗਈ, ਕੰਮ ਖਰਾਬ ਹੋ ਗਿਆ, ਵੇਖ ਲਓ। ਚੱਲਦੀ ਗੱਡੀ ਤੇ ਪੈ ਗਿਆ ਸਿਆਪਾ। ਇੱਕ ਸਾਡਾ ਮਿੱਤਰ ਉਹ ਖਲੋਤਾ ਵਾ, ਨਹੀਂ ਹੁਣ ਦਿਖਣਾ ਕਿ ਨਹੀਂ। ਉਹ ਉਹਦੀ ਗੱਡੀ ਦਾ ਟਾਇਰ ਪਾੜ ਗਿਆ, ਟਰਾਲੇ ਦਾ ਟਾਇਰ ਪਾੜ ਗਿਆ। ਤੇ ਤੁਹਾਨੂੰ ਵਿਖਾਉਂਦੇ, ਸ਼ਾਇਦ ਫੋਟੋ ਪਾਈ ਹੋਣੀ ਉਹਨੇ ਮੈਨੂੰ। ਆਹ ਉਹ ਟਰਾਲੇ ਵਾਲੇ ਦਾ ਟਾਇਰ ਪਾੜ ਗਿਆ ਤੇ ਕੰਮ ਖਰਾਬ ਹੋ ਗਿਆ। ਬੜੇ ਸਵੇਰੇ ਸਵੇਰੇ ਦੋਵੇਂ ਉੱਠ ਕੇ ਉੱਠੇ, ਰਾਤੀ 12:30 ਵਜੇ ਗੱਡੀਆਂ ਲੋਡ ਹੋਈਆਂ, ਘਰੇ ਆਏ ਆ ਪਾਰਕਿੰਗ 'ਚ। ਠੀਕ ਏ, ਸਵੇਰੇ ਉੱਠ ਕੇ ਘਰੇ ਚੱਲੇ ਆਂ ਵੀ ਚੱਲ ਮੂੰਹ ਹੱਥ ਧੋ ਕੇ ਆਉਂਦੇ ਆਂ। ਫੇਰ ਟਾਈਮ ਵੇਖਿਆ ਵੀ 9 ਵੱਜ ਗਏ ਆ। ਮੈਂ ਕਿਹਾ ਚੱਲ ਉੱਥੇ ਪੰਪ ਤੇ ਚਾਹ ਪਾਣੀ ਪੀ ਲਾਂਗੇ, ਉੱਥੇ ਮੂੰਹ ਹੱਥ ਧੋਣਾ ਵੀ ਉਹ ਕਰਨਾ, ਉੱਥੇ ਰੋਟੀ ਪਾਣੀ ਖਾ ਕੇ ਫਿਰ ਚੱਲ ਜਾਂਗੇ। ਮੈਂ ਉੱਥੋਂ ਘਰੋਂ ਨਿਕਲ ਗਿਆ, ਮੁੜ ਕੇ ਥੋੜ੍ਹੀ ਮੈਂ ਡੀਜ਼ਲ ਪਾਉਣ ਚੱਲ ਗਿਆ, ਇਹ ਪੰਪ ਤੇ ਖਲੋ ਗਿਆ। ਠੀਕ ਐ, ਪੰਪ ਤੇ ਖਲੋ ਗਿਆ ਤੇ ਮੈਂ ਡੀਜ਼ਲ ਪਾ ਕੇ ਆਇਆ, ਰੋਟੀ ਪਾਣੀ ਖਾਧਾ। ਸਾਡੀਆਂ ਗੱਡੀਆਂ 'ਚ ਪਰਮਿਸ਼ਨ ਹੋਣੀ ਐ, ਪਿਛਲੇ ਲੋਕਾਂ ਨੇ ਚੱਲੇ ਆ ਅਬੂ ਧਾਬੀ। ਤੇ ਉੱਧਰੋਂ ਆਹ ਚੱਕਰ ਬਣ ਗਿਆ, ਉਹਦਾ ਜ਼ਿਆਦਾ ਮਗਰ ਪਾੜ ਗਿਆ ਟਾਇਰ ਟਰਾਲੇ ਦਾ। ਤੇ ਮੇਰਾ ਥੋੜ੍ਹਾ ਜਿਹਾ 1.5 ਕੁ ਕਿਲੋਮੀਟਰ ਅੱਗੇ ਆਣ ਕੇ ਸਾਰਾ ਤਾਰਾਂ ਤੂਰਾਂ ਵਲੀਆਂ ਗਈਆਂ ਸ਼ਾਫਟ ਦੇ ਨਾਲ। ਬੰਦਾ ਇੱਕ ਮਗਰ ਆਉਣ ਡਿਆ ਵਾ, ਉਹ ਕਹਿੰਦਾ ਤੁਸੀਂ ਮੈਨੂੰ ਠਾਲ ਕੇ ਨਹੀਂ ਆਏ, ਇਹ ਦੋਵੇਂ ਇਕੱਲੇ ਭੱਜ ਆਏ ਆ ਤੇ ਏਦਾਂ ਹੋਇਆ ਓਦਾਂ। ਉਹ ਵੀ ਤੁਹਾਨੂੰ ਬੰਦਾ ਮਿਲਾਉਂਦੇ ਆ, ਆਉਣ ਡਿਆ ਹੋਣਾ ਉਹ ਵੀ ਨਾਲ। ਵੇਖੋ ਹੁਣ ਮੇਰਾ ਵੜੈਚ ਆਇਆ ਸੀ ਆਪਣੇ ਕੋਲ। ਇਹ ਬੂਸਟਰਾਂ ਦੇ ਜਿਹੜੇ ਪੈਪ ਉਹ ਬੰਨ੍ਹਤੇ ਆ ਤੇ ਧੀਰੇ ਧੀਰੇ ਗੱਡੀ ਕੱਚੇ ਲੈ ਕੇ ਜਾਣ ਡੇ ਆ। ਦੋਵਾਂ ਬੰਦਿਆਂ ਦਾ ਬਹੁਤ ਵਾਧਾ ਹੁੰਦਾ, ਹੋ ਈ ਜਾਂਦਾ ਈ। ਵਿਕਰਮ ਵੜੈਚ ਆਇਆ ਸੀ, ਹਵਾ ਹਵਾ ਵਾਲੇ ਪੈਪ ਜਿਹੜੇ ਬੂਸਟਰਾਂ ਨੂੰ ਜਾਂਦੇ ਆ, ਉਹ ਬੰਨ੍ਹ ਕੇ ਤੇ ਗੱਡੀ ਕੱਚੇ ਦੇ ਵਿੱਚ ਲੈ ਦਿੱਤੀ।
ਆਹ ਜਿਹੜਾ ਬ੍ਰਿਜ ਹੈ ਤੇ ਬ੍ਰਿਜ ਦੇ ਮਗਰਲੇ ਬੰਨੇ ਗੱਡੀ ਬ੍ਰੇਕ ਡਾਊਨ ਹੋਈ। 1.5-2 ਕਿਲੋਮੀਟਰ ਅੱਗੇ ਗੱਡੀ ਲਿਆ ਕੇ ਕੱਚੇ ਸਾਈਡ ਤੇ ਖਲਾਰੀ ਆ। ਹੁਣ ਮਕੈਨਿਕ ਨੂੰ ਉਡੀਕਾਂਗੇ, ਵੇਖੋ ਕਦੋਂ ਆਉਂਦਾ। 1.5 ਘੰਟੇ ਬਾਅਦ ਆ ਗਿਆ ਮਕੈਨਿਕ। ਇਕਬਾਲ ਭਾਜੀ, ਨੰਬਰ 1 ਮਕੈਨਿਕ।
ਏਦਾਂ ਤੇ ਏਡੀ ਏਡੀ ਦੂਰ ਸੱਦ ਲੈਂਦੇ ਆ।
ਕੀ ਕਰੀਏ ਹੁਣ, ਸਾਡਾ ਜੀ ਕਰਦਾ ਸੱਦਣ ਨੂੰ ਤੁਹਾਨੂੰ?
ਆਹੋ।
ਕਰੋ ਹੁਣ, ਕੀ ਨਾ ਹੋਇਆ।
ਸਾਰਾ ਖਿਲਾਰ ਕੇ ਕੰਮ ਚੁੱਕਿਆ।
ਆ ਭੰਗ ਭੋਸੜਾ ਸਭ ਕੁਛ ਖਿੱਲਰਿਆ ਭੈਣ ਚੋ। ਵਾਹ। ਇੱਕ ਮੇਰਾ ਮਿੱਤਰ ਦੇ ਬਾਹਰ ਦਾ ਟਾਇਰ ਪਾਟ ਗਿਆ, ਇੱਕ ਇੱਧਰ ਆ ਕੰਮ ਹੋ ਗਿਆ। ਨਹੀਂ ਮਕੈਨਿਕ ਸਾਹਿਬ, ਇਹ ਹੁਣ ਸਾਰੀ ਵਾਇਰਿੰਗ ਹੋਊ ਨਵੀਂ ਇਹਦੀ?
ਵਾਇਰਿੰਗ ਸਾਰੀ ਕੱਕਾ ਹੀ ਨਵੀਂ ਹੋਣੀ ਐ ਦੁਬਾਰਾ।
0 ਮੀਟਰ। ਪੈਪ ਪੂਪ ਵੀ ਸਾਰੇ ਨਵੇਂ ਬਣੇ? ਪੈਪ ਪੂਪ ਵੀ ਨਵੇਂ ਬਣੇ? ਲੱਗਣਗੇ ਨਾ 3-4 ਦਿਨ।
ਨਹੀਂ ਲੱਭੀਆਂ ਟਾਈਆਂ।
ਟਾਈਆਂ ਨਹੀਂ ਲੱਭੀਆਂ।
ਫਿਰ ਏਦਾਂ ਕਰ।
ਹਾਂਜੀ।
ਤਾਰਾਂ ਹੀ ਬੰਨ੍ਹ ਦੇਣਾ।
ਤਾਰਾਂ ਕਿਹੜੀ ਨਾਲ ਬੰਨ੍ਹਦਾ ਕਿਹਨੂੰ? ਗੱਡੀ ਤੇ ਚੜ੍ਹੇ ਤੇ ਬੜੀਆਂ ਵੀਡੀਓ ਵੇਖਿਆ ਨਾ, ਗੱਡੀ ਦੇ ਥੱਲੇ ਵੜੇ ਦੇ ਵੇਖੋ ਵੀਡੀਓ। ਕੀ ਬਣ ਡਿਆ ਇੱਥੇ, ਹਾਲਾਤ ਵੇਖੋ ਸਾਡੇ ਹੱਥ ਆਲੇ। ਮਕੈਨਿਕ ਸਾਡਾ ਥੱਲੇ ਵੜਿਆ ਵਾ, ਉਹ ਵੀ ਤੁਹਾਨੂੰ ਵਿਖਾਲਦੇ ਆਂ। ਡਿਆ ਮੋਟਰਾਂ ਦੇ ਪੈਪ ਬੰਨ੍ਹਣ ਡਿਆ ਉਹ। ਹੱਥ ਕਾਲੇ। ਉਹ ਟਾਈਆਂ ਵਾਲੀ ਨਹੀਂ ਆ ਜਿਹੜਾ।
ਲਾਵਾਂ ਪਏ, ਮੈਂ ਲਾਇਆ ਨਹੀਂ ਤੂੰ।
ਤੇ ਲਾਇਆ ਨਹੀਂ, ਮੈਨੂੰ ਲਾਉਣਾ ਪੈਣਾ ਯਾਰ। ਆਹ ਮੋਟਰ ਲਾਓ ਪਰੇ। ਆਹ ਲਾਇਆ ਨੀ ਪਿਆ। ਹੁਣ ਬਣੀ ਹਵਾ, ਬਣੀ ਹਵਾ, ਬਣੀ, ਬਣੀ ਹਵਾ, ਬਣੀ, ਬਣੀ। ਇਹ ਵੇਖੋ, ਵਾਇਰਿੰਗ ਸਾਰੀ ਟੁੱਟੀ ਗੱਡੀ। ਸਾਰੀ ਵਾਇਰਿੰਗ ਖਰਾਬ ਹੋ। ਇੱਧਰਲੇ ਮੋਟਰ ਨੇ ਵੀ ਹਵਾ ਘੱਟ ਹੀ ਫੜੀ ਸਾਲੇ।
ਕੱਟ ਕੇ ਬਣਾ ਹੌਲੀ ਹੌਲੀ ਚੱਕੂ। ਤੇ ਫਿਰ ਆਹ ਹੋ ਗਿਆ, ਇਹ ਵੀ ਹੋ ਗਿਆ।
ਆਹ ਪਿਆ ਫਿਰ।
ਚਲੋ, ਲੱਗਾ ਪਿਆ।
ਕੀ ਕਹਿੰਦੇ? ਹੁਣ ਤਾਂ ਲੀਕ ਹੋਣ ਦੀ ਠੀਕ। ਉਹ ਆਪੇ ਚੱਕੂਗੀ ਹੁਣ ਆਪਣੀ ਮਰਜ਼ੀ ਨਾਲ ਹਵਾ ਥੋੜਾ। ਭਾਈ ਰੇਸ ਵਧਾ ਗਿਆ ਓਏ।
ਹਾਂ, ਹੈਂਡ ਬ੍ਰੇਕ ਖੁੱਲ ਗਿਆ ਉਹਦੀ। ਆ ਗਿਆ, ਕਿੱਥੋਂ ਨਹੀਂ ਕਰਦੀ ਬਈ।
ਮਗਰ ਵੇ ਤੇਰੀ ਵੀਡੀਓ ਬਣਾਉਂਦਾ।
ਅੱਛਾ।
ਮੋਟਰ ਹਵਾ ਬਣਦੀ ਆ। ਫਿਟਿੰਗਾਂ ਫੁਟਿੰਗਾਂ ਪਾ ਕੇ ਕੰਮ ਚਲਾਊ ਕੰਮ ਕਰਤਾ ਭਾਜੀ ਹੋਣਾਂ ਨੇ। ਗੱਡੀ ਬੂਟਰ ਚੁੱਕ ਗਈ ਆ। ਠੀਕ ਹੈ, ਟਰਾਲੇ ਲਾਈਟਾਂ ਜਗਣ ਡੀਆਂ, ਯੂਨਿਟ ਦੀਆਂ ਅਗਲੀਆਂ ਵੀ ਜਗਣ ਡੀਆਂ ਤੇ ਇੰਡੀਕੇਟਰ ਨਹੀਂ ਜਗਣ ਡੇ ਮਗਰਲੇ। ਠੀਕ ਹੈ, ਉਸਤਾਦ ਹੋਣੀ ਚੱਲੇ ਆ। ਲਓ ਵੀਰ ਮੇਰੇ, 4 ਵਜੇ ਦੀ ਗੱਡੀ ਲੈ ਕੇ ਆਏ, ਨੋ ਐਂਟਰੀ ਦੇ ਵਿੱਚੋਂ ਆਏ ਆ ਅਬੂ ਧਾਬੀ। ਆਹ ਤਿੰਨ ਬੈਲਟ ਆਹ ਲਾ ਤੇ ਆ, ਤੇ ਇੱਕ ਬੈਲਟ ਉੱਧਰ ਰੱਖਣ ਚਲ ਗਏ। ਆਹ ਸਾਈਡ ਚੱਲਣ ਡਈ। ਇਹਨਾਂ ਸਾਈਡ ਵਾਲਿਆਂ ਦਾ ਨਹੀਂ ਰੌਲਾ ਇਹਨਾਂ ਦਾ ਮੁੱਕਦਾ। ਕੀ ਦੱਸ ਬੰਦਾ ਕਰੂ ਯਾਰ। 4 ਘੰਟੇ ਹੋਏ ਖਲੋਤਿਆਂ ਨੂੰ। ਵੇਖੋ ਕਿੱਡੀ ਤਗੜੀ ਸਾਈਡ ਹੈ ਸਾਦੀਅਤ ਦੀ। ਹੁਣ ਇੱਧਰ ਰੱਖਣ ਗਏ ਈ ਪੈਲਟ, ਪਤਾ ਨਹੀਂ ਕਦੋਂ ਮੁੜਨਾ ਉਹਨਾਂ। ਕੀ ਦੱਸ ਯਾਰ ਬੰਦਾ ਕਰੂ ਇਹਨਾਂ ਦਾ। ਲੈ ਕੇ ਆਉਣ ਡਿਆ। ਹਾਂ। ਤੇਰੀ ਤੇ ਧੌਣ ਵੱਢਣੀ ਤੇਰੀ, ਵੇਖੀਂ ਪੁੱਤ।